ਜਾਉ ਜੇਤੇ ਤੇਰੇ ਨਾਮ ਹੈ। ਅਸੀਂ ਸਦਕੇ ਜਾਂਦੇ ਹਾਂ ਜਿਤਨੇ ਵੀ ਤੇਰੇ ਨਾਮ ਨੇ। ਮਸਜਿਦ ਵਿੱਚ ਰਾਮ ਦੇ ਧੁਨ ਦੀ ਅਲਾਪ ਨਹੀਂ ਹੋ ਸਕਦੀ, ਮੰਦਰ ਦੇ ਵਿੱਚ ਅੱਲਾ ਅੱਲਾ ਦੀ ਧੁਨ ਨਹੀਂ ਰਟਨ ਕੀਤੀ ਜਾ ਸਕਦੀ। ਇੱਕੋ ਹੀ ਘਰ ਹੈ ਗੁਰਦੁਆਰਾ, ਇੱਕੋ ਹੀ ਦੁਨੀਆ ਦੇ ਵਿੱਚ ਰੂਹੇ ਜ਼ਮੀਨ ਦੇ ਵਿੱਚ ਗ੍ਰੰਥ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿੱਥੇ ਮਸਜਿਦ ਦੀ ਅਜ਼ਾਨ ਵੀ ਗੂੰਜਦੀ ਪਈ ਹੈ, ਮੁਰਲੀ ਦੀ ਤਾਨ ਵੀ ਗੂੰਜਦੀ ਪਈ ਹੈ, ਮੰਦਰ ਦੇ ਘੜਿਆਲ ਵੀ ਵੱਜਦੇ ਪਏ ਨੇ, ਮਸਜਿਦ ਦੀ ਨਮਾਜ਼ ਦਾ ਵੀ ਉਪਦੇਸ਼ ਮਿਲ ਰਿਹਾ। ਬੇਨਮਾਜ਼ਾਂ ਕੁੱਤਿਆ ਇਹ ਨਾ ਭਲੀ ਰੀਤ, ਕਦੀ ਚੱਲਣਾ ਆਇਆ ਪੰਜੇ ਵਕਤ ਮਸੀਤ। ਅਸੀਂ ਕੋਈ ਪੰਜ ਟਾਈਮ ਗੁਰਦੁਆਰੇ ਨਹੀਂ ਜਾਂਦੇ, ਜੇ ਮਸੀਤ ਦੇ ਅਰਥ ਗੁਰਦੁਆਰਾ ਵੀ ਕਰ ਲਈਏ। ਦੋ ਟਾਈਮ ਸਾਨੂੰ ਹਾਜ਼ਰੀ ਭਰਨ ਵਾਸਤੇ ਆਖਿਆ ਗਿਆ, ਉਹ ਵੀ ਵਿਦੇਸ਼ਾਂ 'ਚ ਸਿਰਫ ਇੱਕ ਟਾਈਮ ਹੈ, ਔਰ ਉਹ ਇੱਕ ਟਾਈਮ ਵੀ ਕਿਧਰੇ ਇਤਵਾਰ ਨੂੰ, ਕਿਧਰੇ ਇਹ ਵੀ ਕੋਈ ਨਹੀਂ ਸੰਗਰਾਂਦ ਨੂੰ। ਇਹ ਵੀ ਮੈਂ ਅਰਜ਼ ਕਰਦਾ, ਵਰਨਾ ਦੋ ਟਾਈਮ ਦੀ ਆ ਗਿਆ। ਜਿਵੇਂ ਦੋ ਟਾਈਮ ਭੋਜਨ ਛਕਦੇ ਹਾਂ, ਭਜਨ ਵੀ ਦੋ ਟਾਈਮ। ਇਹ ਰੂਟੀਨ ਰਹੀ ਨਹੀਂ। ਇਸ ਵਾਸਤੇ ਗੁਰਦੁਆਰੇ ਤੇ ਬੜੇ ਸੋਹਣੇ ਬਣਦੇ ਜਾ ਰਹੇ ਨੇ, ਸਿੱਖ ਬੜੇ ਕਰੂਪ ਹੁੰਦੇ ਜਾ ਰਹੇ ਨੇ। ਕੁਝ ਵੀ ਨਹੀਂ, ਕੁਝ ਵੀ ਨਹੀਂ। ਤੋ ਛੇ ਲੱਛਣ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਪਰਮਾਤਮਾ ਨੂੰ ਮਹਿਸੂਸ ਕੀਤਾ। ਅਚਰਜ ਹੈ, ਅਚਰਜ ਉਸ ਨੂੰ ਕਹਿੰਦੇ ਨੇ ਜਿਹਨੂੰ ਵੇਖੀਏ ਤੇ ਪੂਰਾ ਵੇਖ ਨਾ ਸਮਝ ਸਕੀਏ, ਸਮਝੀਏ ਤੇ ਪੂਰਾ ਸਮਝ ਨਾ ਸਕੀਏ, ਸੁਣੀਏ ਤੇ ਪੂਰਾ ਸੁਣ ਨਾ ਸਕੀਏ, ਕਥਨ ਕਰੀਏ ਤੇ ਪੂਰਾ ਕਥਨ ਨਾ ਕਰ ਸਕੀਏ, ਤੇ ਜੋ ਹਾਲਤ ਬਣ ਜਾਂਦੀ ਉਹਨੂੰ ਕਹਿੰਦੇ ਨੇ ਅਚਰਜਤਾ, ਬਿਸਮਾਤ। ਮਹਾਰਾਜ ਕਹਿੰਦੇ ਨੇ ਤੂੰ ਵਾਹ ਹੈ, ਅਚਰਜ ਹੈ, ਤੇਰੀ ਹੋਂਦ ਤੇਰੀ ਯਾਦ ਅੰਧੇਰੇ ਨੂੰ ਮਿਟਾ ਕੇ ਚਾਨਣੇ 'ਚ ਬਦਲ ਦਿੰਦੀ ਹੈ। ਵਾਹਿਗੁਰੂ। ਇਹਨੂੰ ਹੁਕਮਨ ਗੁਰੂ ਗ੍ਰੰਥ ਸਾਹਿਬ ਦੇ 'ਚ ਨਹੀਂ ਦਰਜ ਕੀਤਾ। ਅਗਰ ਦਰਜ ਕਰ ਦਿੰਦੇ ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਂਝੇ ਧਰਮ ਗ੍ਰੰਥ ਨਹੀਂ ਬਣਨੇ ਸਨ। ਇਹ ਵੀ ਮੈਂ ਅਰਜ਼ ਕਰਦੇ ਹਾਂ, ਜਿਹੜੇ ਗੁਰਮਤਿ ਅਨੁਸਾਰ ਗੁਰੂ ਆਸ਼ਾ ਮੁਤਾਬਕ ਮੰਤਰਾਂ ਦਾ ਜਪ ਕਰਨਾ ਚਾਹੁੰਦੇ ਸਨ, ਉਹਨਾਂ ਦਿਨਾਂ ਚਰਨਾਮ੍ਰਿਤ ਪਿਲਾ ਕੇ ਉਹਨਾਂ ਨੂੰ ਸਿੱਖ ਬਣਾ ਦਿੱਤਾ ਜਾਂਦਾ ਸੀ ਔਰ ਆਖਿਆ ਜਾਂਦਾ ਸੀ ਤੂੰ ਇਹ ਮੰਤਰ ਜਪ ਵਾਹਿਗੁਰੂ, ਚਰਨ ਧੋਏ ਰਹਿ ਰਾਸ ਕਰ।